ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੱਜ ਐਗਜ਼ੈਕਟਿਵ ਦੀ ਮੀਟਿੰਗ ਦੇ ਵਿੱਚ ਆਉਂਦੇ ਸਾਲ ਦਾ ਜਿਹੜਾ ਪ੍ਰਪੋਜ਼ਡ ਬਜਟ ਆ, ਉਹਦੀ ਸਬ ਕਮੇਟੀ ਜਿਹੜੀ ਬਣਾਈ ਸੀ, ਉਹ ਸਬ ਕਮੇਟੀ ਨੇ ਆਪਣੀ ਰਿਪੋਰਟ ਸਬਮਿਟ ਕਰ ਦਿੱਤੀ ਆ ਤੇ 29 ਮਾਰਚ ਨੂੰ 1 ਵਜੇ ਜਿਹੜਾ ਜਨਰਲ ਬਜਟ ਅਜਲਾਸ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਮੁੱਚੇ ਤੌਰ ਤੇ, ਜਿਹਦੇ ਵਿੱਚ ਧਰਮ ਪ੍ਰਚਾਰ committee, Shiromani Gurdwara Prabandhak committee, general board fund, trust ਤੇ ਪ੍ਰੈਸਾਂ ਆਦਿ ਦਾ ਸਾਰਾ ਜਿਹੜਾ ਆ ਉਹ ਬਜਟ ਜਿਹੜਾ 29 ਤਰੀਕ ਨੂੰ ਜਨਰਲ ਹਾਊਸ 'ਚ ਪੇਸ਼ ਹੋਊਗਾ। ਦੂਸਰਾ, ਜਿੰਨੇ ਮੁਲਾਜ਼ਮ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਇਹਨਾਂ ਨੂੰ 3% ਜਿਹੜਾ ਮਹਿੰਗਾਈ ਭੱਤਾ, ਉਹਦਾ ਵੀ ਅੱਜ ਫੈਸਲਾ ਹੋਇਆ, ਇਹਨਾਂ ਨੂੰ ਦਿੱਤਾ ਜਾਊਗਾ। ਇਹ ਤੋਂ ਇਲਾਵਾ ਇੱਕ ਬਹੁਤ ਪਿਛਲੇ ਦਿਨਾਂ ਦੇ ਵਿੱਚ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਯਤਨ ਕੀਤਾ ਕਿ ਵਿਦੇਸ਼ਾਂ ਦੀ ਰੁਚੀ ਘਟਾਉਣ ਲਈ ਤੇ ਸਿੱਖੀ ਚਿਹਰੇ ਪ੍ਰਗਟ ਕਰਨ ਲਈ IAS ਤੇ IPS ਦੀ ਅਕੈਡਮੀ ਜਿਹੜੀ ਉਹ ਸਫਲਤਾਪੂਰਵਕ ਨਿਸ਼ਚੇ ਅਕੈਡਮੀ ਉਹ ਚੰਡੀਗੜ੍ਹ ਵਿਖੇ ਚੱਲ ਰਹੀ ਆ, ਜਿਹਦੇ ਵਿੱਚ ਬੱਚੇ, ਮੈਂ ਵੀ ਗਾਹੇ ਬਗਾਹੇ ਜਾਂਦਾ ਰਹਿੰਦਾ, ਮਿਹਨਤ ਵੀ ਕਰ ਰਹੇ ਆ ਤੇ ਖੁਸ਼ ਵੀ ਆ ਕਿ ਸਾਨੂੰ ਲੱਖਾਂ ਰੁਪਈਏ ਲਾ ਕੇ ਪ੍ਰਾਈਵੇਟ ਅਕੈਡਮੀਆਂ ਦੇ ਵਿੱਚ ਜਾਣਾ ਪੈਂਦਾ ਸੀ। ਉਹ ਆਪਣੀਆਂ ਸਫਲਤਾਪੂਰਵਕ ਉਹਨਾਂ ਦਾ ਸਾਲ ਪੂਰਾ ਹੋ ਜਾਣਾ ਅਪ੍ਰੈਲ 'ਚ, ਪ੍ਰੀਲਿਮਿਨਰੀ ਟੈਸਟ ਵੀ ਜਦ ਤੱਕ ਹੋ ਜਾਣਾ, ਉਹ ਉੱਥੇ ਚਾਲੂ ਕੀਤੀ ਸੀ। ਮੇਰਾ ਆਪਣੇ ਤੌਰ ਤੇ ਹੁੰਦਾ ਭਈ ਕੋਈ ਵੀ ਚੀਜ਼ ਅਨਾਉਂਸ ਨਾ ਕਰੀਏ, ਲਾਂਚ ਜਦੋਂ ਹੋ ਜਾਏ ਉਦੋਂ ਹੀ ਉਹਦੇ ਬਾਰੇ ਕੋਈ ਖਬਰ ਦਿੱਤੀ ਜਾਵੇ। ਹੁਣ ਅਸੀਂ ਇਸ ਸਾਲ ਜੁਲਾਈ ਦੇ ਵਿੱਚ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਇੰਸਟੀਚਿਊਟ ਬਹਾਦਰਗੜ੍ਹ ਪਟਿਆਲੇ ਵਿਖੇ ਜਿਹੜਾ, ਉਹਦੇ ਵਿੱਚ ਅਸੀਂ 40 ਬੱਚੇ PCS judiciary ਦੇ, ਉਹਨਾਂ ਨੂੰ ਅਸੀਂ, ਕ੍ਰਾਈਟੀਰੀਆ ਸਾਡਾ ਉਹੋ ਹੀ ਆ ਵੀ ਵਿਦਵਾਨ ਜਿਹੜੇ ਸੱਜਣ ਜਿਹੜੇ ਉਹਨਾਂ ਨਾਲ ਸੰਬੰਧਿਤ ਆ, ਉਹ 'ਚ ਰਿਟਾਇਰਡ ਸੈਸ਼ਨ ਜੱਜ ਔਰ ਉਹਦੇ ਵਿੱਚ ਰਿਟਾਇਰਡ IAS officer, ਹੋਰ ਜਿਹੜੇ ਚੰਗੇ ਵਿਦਵਾਨ ਤੇ ਪੜ੍ਹੇ ਲਿਖੇ, ਉਹਨਾਂ ਦੀ ਉਹ ਸਬ ਕਮੇਟੀ ਬਣਾਈ ਆ। ਉਹ ਸਬ ਕਮੇਟੀ ਸਾਰੀ ਚੋਣ ਕਰੂਗੀ। ਉੱਥੇ ਸਾਡੇ ਕੋਲ ਜਿੰਨੀ ਕੁ ਵਿਵਸਥਾ ਹੈਗੀ ਹੁਣ ਤੱਕ, ਉਹ ਵਿਵਸਥਾ ਮੁਤਾਬਕ ਅਸੀਂ ਨਵੀਂ ਨਾਲ ਇੱਕ ਬਿਲਡਿੰਗ ਵੀ ਬਣਾਉਣ ਜਾ ਰਹੇ ਹਾਂ। ਜਿਹੜੇ ਮੇਲ ਮੈਂਬਰ ਹੋਣਗੇ, ਉਹਨਾਂ ਲਈ ਸਾਡੇ ਕੋਲ ਹੈਗਾ ਆਲਰੇਡੀ ਉੱਥੇ ਹੋਸਟਲ, ਮੈਸ ਵੀ ਸਾਡੇ ਕੋਲ ਆਲਰੇਡੀ ਉੱਥੇ ਚੱਲ ਰਹੀ ਆ। ਤੇ ਦੂਸਰੇ ਅਸੀਂ ਉਹ ਬੱਚਿਆਂ ਲਈ 15 ਕਮਰੇ ਬੇਟੀਆਂ ਲਈ, ਉਹ ਨਾਲ ਸਾਡੇ ਉਸੇ ਕੰਪਲੈਕਸ ਦਾ ਹਿੱਸਾ ਆ, ਉਹ ਅਸੀਂ ਤਿਆਰ ਕਰਕੇ ਤੇ ਉਹ ਇਸ ਸਾਲ ਸ਼ੁਰੂ ਕਰ ਦੇਣੀ ਆ, ਜਿਹਦੀ ਇੱਕ ਜੁਲਾਈ ਦੇ ਵਿੱਚ ਬੱਚਿਆਂ ਦੀ ਚੋਣ ਕਰਕੇ ਸ਼ੁਰੂਆਤ ਕਰ ਦਿੱਤੀ ਜਾਊਗੀ। ਉਹ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਪਣਾ YouTube channel Damdama Sahib ਵਿਖੇ, ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਜਿਹੜਾ ਆ, ਉਹ ਵੀ ਚਾਲੂ ਕਰਨ ਦਾ ਅੱਜ ਫੈਸਲਾ ਇੱਥੇ ਹੋਇਆ। ਉਹ ਤੋਂ ਇਲਾਵਾ ਜਿਹੜੇ ਕਿਸਾਨ ਬੈਠੇ ਆ ਬਾਰਡਰ ਦੇ ਉੱਤੇ, ਉਹਨਾਂ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲੰਗਰਾਂ ਦਾ ਤੇ ਮੈਡੀਕਲ ਫੈਸਿਲਿਟੀਜ਼ ਦਾ ਆਲਰੇਡੀ ਸਾਡਾ ਚੱਲਦਾ ਉੱਥੇ ਪ੍ਰਬੰਧ ਸਾਰਾ। ਪਰ ਅੱਜ ਉਚੇਚੇ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਹ ਇਕੱਤਰਤਾ ਆਪਣੇ ਹੱਕੀ ਮੰਗਾਂ ਲਈ ਸੰਘਰਸ਼ ਕਰ ਰਹੇ ਕਿਸਾਨਾਂ ਨਾਲ ਖੜ੍ਹਨ ਦੀ ਵਚਨਬੱਧਤਾ ਦੁਹਰਾਉਂਦੀ ਹੈ ਅਤੇ ਕੇਂਦਰ ਪਾਸੋਂ ਇਹ ਮੰਗ ਕਰਦੀ ਹੈ ਕਿ ਕਿਸਾਨਾਂ ਨਾਲ ਬੇਗਾਨਗੀ ਵਾਲਾ ਵਿਹਾਰ ਬੰਦ ਕਰਕੇ ਉਹਨਾਂ ਦੀਆਂ ਜਿਹੜੀਆਂ ਮੰਗਾਂ ਆ, ਉਹ ਤੁਰੰਤ ਮੰਨੀਆਂ ਜਾਣ। ਉਹ ਤੋਂ ਇਲਾਵਾ ਇੱਕ ਬੜਾ, ਕਿਉਂਕਿ ਛੰਭ ਦੇ ਜੰਮਿਆਂ ਨੂੰ ਕਹਿੰਦੇ ਨਿਤ ਮੁਹਿੰਮਾਂ, ਕਿਉਂਕਿ ਸਾਡੇ ਨਾਲ ਕਈ ਵਾਰੀ ਇਨਸਾਫ ਲੈਣ ਲਈ ਵੀ ਸਾਨੂੰ ਸਾਲਾਂ ਬੱਧੀ ਸੰਘਰਸ਼ ਕਰਨਾ ਪੈਂਦਾ। ਜਿੱਥੇ ਅਸੀਂ ਬੰਦੀ ਸਿੰਘਾਂ ਲਈ ਭਾਈ ਬਲਵੰਤ ਸਿੰਘ ਰਾਜੋਆਣੇ ਦੀ ਉਹ ਪੰਜ ਮੈਂਬਰੀ ਕਮੇਟੀ ਬਣਾਈ ਸੀ ਸਿੰਘ ਸਾਹਿਬ ਨੇ, ਉਹ ਕਮੇਟੀ ਜਦੋਜਹਿਦ ਕਰ ਰਹੀ ਆ, ਪਰ ਸਮਾਂ ਜਿਹੜਾ ਉਹ ਸਾਨੂੰ ਵਿੱਚ ਇੱਕ ਸਮਾਂ ਮਿਲਿਆ ਵੀ ਸੀ, ਪਰ ਉਹ ਗਾਂਹ ਸਮੇਂ ਦੀ ਅਸੀਂ ਉਡੀਕ ਦੇ ਵਿੱਚ ਆ। ਹੁਣ ਇੱਕ ਜਿਹੜਾ ਅਣਮਨੁੱਖੀ ਕੰਮ, ਅਣਮਨੁੱਖੀ ਮੈਂ ਇਸ ਕਰਕੇ ਕਹਿਣਾ, ਹਿਊਮਨ ਰਾਈਟਸ ਦੀ ਜਿਹੜੇ ਵਾਇਓਲੇਸ਼ਨ ਹੁੰਦੀ ਆ, ਉਹ ਕੁਝ ਤਾਂ ਟੌਰਚਰ ਕਰਨਾ ਹੁੰਦਾ, ਇੱਕ ਮੈਂਟਲ ਟੌਰਚਰ ਹੁੰਦਾ। ਉਹ ਮੈਂਟਲ ਟੌਰਚਰ ਕੀ ਆ ਵੀ ਡਿਬਰੂਗੜ੍ਹ ਦੇ ਵਿੱਚ ਭਾਈ ਅੰਮ੍ਰਿਤਪਾਲ ਖਾਲਸਾ ਤੇ ਉਹਦੇ ਸਾਥੀ ਉੱਥੇ NSA ਦੇ ਵਿੱਚ ਨਜ਼ਰਬੰਦ ਆ, ਤੇ ਉਹ ਅਣਮਨੁੱਖੀ ਗੱਲ ਇਹ ਆ ਕਿ ਉਹਨਾਂ ਦੇ ਬਾਥਰੂਮਾਂ ਦੇ ਵਿੱਚ ਵੀ ਕੈਮਰੇ ਸਰਕਾਰ ਨੇ ਲਾ ਦਿੱਤੇ ਆ। ਇਹਦੀ ਵੀ ਅਸੀਂ ਘੋਰ ਨਿੰਦਾ ਕਰਦੇ ਹਾਂ ਤੇ ਪੰਜਾਬ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਉਹ ਸਾਰੇ ਕੋਈ ਛੁੱਟਣੇ ਨਹੀਂ, ਰਿਹਾਈ ਨਹੀਂ ਹੋਣੀ ਉਹਨਾਂ ਦੀ।
ਉਹਨਾਂ ਨੂੰ ਪੰਜਾਬ ਦੇ ਵਿੱਚ ਬਹੁਤ ਹਾਈ ਸਿਕਿਉਰਿਟੀ ਜੇਲ੍ਹਾਂ ਹੈਗੀਆਂ ਆ, ਉੱਥੇ ਉਹਨਾਂ ਨੂੰ ਤਬਦੀਲ ਕੀਤਾ ਜਾਵੇ ਤਾਂ ਕਿ ਹਿਊਮਨ ਰਾਈਟਸ ਦੀ ਵਾਇਲੇਸ਼ਨ ਪਲੱਸ ਉਹਨਾਂ ਦੀ, ਕਿਉਂਕਿ ਲੰਮੇ ਦਿਨਾਂ ਦੇ ਉਹ ਵੀ ਭੁੱਖ ਹੜਤਾਲ ਤੇ ਬੈਠੇ ਆ, ਤੇ ਜੇ ਭੁੱਖ ਹੜਤਾਲ 'ਚ ਕਿਸੇ ਸਰੀਰ ਦਾ ਕੋਈ ਨੁਕਸਾਨ ਹੋ ਜਾਂਦਾ ਤੇ ਉਹ ਪੰਜਾਬ ਸਰਕਾਰ ਸਿੱਧੇ ਤੌਰ ਤੇ ਉਹਦੇ ਲਈ ਜ਼ਿੰਮੇਵਾਰ ਹੋਊਗੀ, ਕਿਉਂਕਿ ਇਹ ਕੋਈ ਗੱਲ ਔਖੀ ਨਹੀਂ, ਸਿਰਫ ਜੇਲ੍ਹ ਦੀ ਤਬਦੀਲੀ ਹੋਈ ਹੋਣੀ ਆ। ਤੇ ਆਪਾਂ ਇੱਥੇ ਦੇਖਦੇ ਹਾਂ ਵੀ ਇੱਥੇ ਵੀ ਕਿਹੜੇ ਕਿਹੜੇ ਹਾਈ ਸਿਕਿਉਰਿਟੀ ਜੇਲ੍ਹਸ ਹੈਗੀਆਂ ਸਾਡੀਆਂ। ਉਹ ਤੋਂ ਨਾਲ ਇੱਥੇ ਕੁਝ ਪਰਿਵਾਰ ਬਾਹਰ ਉਹਨਾਂ ਦੇ ਜਿਹੜੇ ਆ ਉਹ ਵੀ ਬੈਠੇ ਆ, ਉਹ ਵੀ ਭੁੱਖ ਹੜਤਾਲ ਉਹਨੀ ਨਾਲ ਕੀਤੀ, ਉਹ ਵੀ ਬੱਚੇ ਜਦ ਭੁੱਖੇ ਬੈਠੇ ਤਾਂ ਅਸੀਂ ਵੀ ਭੁੱਖ ਹੜਤਾਲ ਕੀਤੀ ਆ। ਸੋ ਪ੍ਰਸ਼ਾਸਨ ਜਿਹੜਾ ਸਰਕਾਰ ਪੰਜਾਬ ਉਚੇਚੇ ਤੌਰ ਤੇ ਇਹ ਕਿਸੇ ਮਸਲੇ ਤੇ ਕਦੇ ਗੰਭੀਰ ਹੀ ਨਹੀਂ ਹੋਈ। ਔਰ ਜਿਵੇਂ ਅੱਜ ਹਾਲਾਤ ਚੱਲ ਰਹੇ ਖਾਸ ਕਰਕੇ ਸਿੱਖ ਮਸਲਿਆਂ ਦੇ ਵਿੱਚ, ਇਹ ਜੇ ਇਹਨਾਂ ਦੀ ਤੁਰੰਤ ਕੋਈ ਨਾ ਚਾਰਾਜੋਰੀ ਇਹਨਾਂ ਨੇ ਕੀਤੀ, ਫਿਰ ਕਈ ਵਾਰੀ ਸੰਘਰਸ਼ ਤਿੱਖੇ ਵੀ ਹੋ ਜਾਂਦੇ ਆ। ਸੋ ਪੰਜਾਬ ਸਰਕਾਰ ਤੋਂ ਮੈਂ ਇਹ ਵੀ ਮੰਗ ਕਰਦਾ ਕਿ ਹਰ ਇੱਕ ਗੱਲ ਨੂੰ ਕੈਜੂਅਲ ਵੇ 'ਚ ਨਾ ਲਓ। ਆਹ ਬੜੇ ਵੱਡੇ ਸੈਂਟਰ ਦੀ ਸਰਕਾਰ ਤੇ ਵੀ ਸਾਨੂੰ ਬੜਾ ਵੱਡਾ ਇੱਕ ਗਿਲਾ ਆ ਕਿ ਜਿਹੜੇ ਤਿੰਨ ਸਿੰਘ ਸੀਗੇ, ਭਾਈ ਬਲਵੰਤ ਸਿੰਘ ਰਾਜੋਆਣਾ ਤਾਂ ਬਾਹਰ ਵੀ ਨਹੀਂ ਸੀ ਆਉਣਾ, ਉਹਦੀ ਤਾਂ ਲਾਈਫ ਇੰਪ੍ਰਿਜ਼ਨਮੈਂਟ ਕਰਨੀ ਸੀ, ਤੇ ਭਾਈ ਦਵਿੰਦਰਪਾਲ ਭੁੱਲਰ ਤੇ ਉਹਨਾਂ ਦੇ ਨਾਲ ਗੁਰਦੀਪ ਸਿੰਘ ਖਹਿੜਾ, ਉਹ ਸਾਰਿਆਂ ਦੀ ਦੋਹਾਂ ਦੀ ਰਿਹਾਈ ਹੋਣੀ ਸੀ ਤੇ ਇੱਕ ਦੀ ਭਾਈ ਰਾਜੋਆਣਾ ਸਾਹਿਬ ਦੀ ਜਿਹੜੀ ਉਹ ਫਾਂਸੀ ਦੀ ਸਜ਼ਾ ਮਾਫ ਹੋਣੀ ਸੀ। ਤੇ ਇਹ ਅਸੀਂ ਨਹੀਂ ਕੀਤੀ, ਇਹ ਇਹਨਾਂ ਨੇ ਕੀਤੀ ਉਹ ਆ। ਤੇ ਪਤਾ ਨਹੀਂ 19 ਤੋਂ ਲੈ ਕੇ 5 ਸਾਲ ਹੋ ਗਏ ਆ, 2 ਸਾਲ ਤਾਂ ਸਾਨੂੰ ਵੀ ਲਗਾਤਾਰ ਹੀ ਸੰਘਰਸ਼ ਕਰਦਿਆਂ ਨੂੰ ਹੋ ਗਏ ਆ। ਤੇ ਉਹਦੇ ਪਿੱਛੇ ਕੀ ਹੈਗਾ ਰਾਜ ਪਏ, ਉਹਦੇ ਬਾਰੇ ਕੋਈ ਨਾ ਹਾਂ ਨਾ ਨਾ। ਇਹ ਮੈਂ ਸਮਝਦਾ ਪਿਛਲੇ ਦਿਨੀ ਪਾਰਲੀਮੈਂਟ 'ਚ ਭਾਵੇਂ ਮਸਲਾ ਆਇਆ ਸੀ, ਪਰ ਇੱਕ ਗੱਲ ਸੋਚ ਰੱਖਣੀ ਚਾਹੀਦੀ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਵੀ ਸੁਪਰੀਮ ਕੋਰਟ ਦੇ ਵਿੱਚ ਕਾਨੂੰਨ ਦੇ ਤਹਿਤ ਗਿਆ ਸੀ। ਉਹ ਇਸ ਮੁਲਕ ਦੇ ਕਾਨੂੰਨ ਦੇ ਤਹਿਤ ਹੀ ਉੱਥੇ ਪਟੀਸ਼ਨ ਉਹਦੀ ਪਈ ਸੀ ਤੇ ਉਹਦੀ ਅਸੀਂ ਮੁਲਾਕਾਤ ਵੀ ਕੀਤੀ। ਉਹ ਕਹਿੰਦੇ ਮੈਂ ਜੇਲ੍ਹ ਵੀ ਤਾਂ ਇੱਕ ਕਾਨੂੰਨ ਦੇ ਤਹਿਤ ਹੀ ਕੱਟ ਰਿਹਾ। ਸੋ ਪਤਾ ਨਹੀਂ ਕਿਹੜੀਆਂ ਕਿਹੜੀਆਂ ਆਪਾਂ ਅਗਨੀ ਪ੍ਰੀਖਿਆ ਲੈਣੀਆਂ ਹੁੰਦੀਆਂ ਕਿਸੇ ਦੀਆਂ। ਸੋ ਇਹਨਾਂ ਸਾਰਿਆਂ ਨੂੰ ਇਨਸਾਫ ਦੇਣਾ ਚਾਹੀਦਾ। ਤੇ ਅਸੀਂ ਅੱਜ 5 ਵਜੇ ਗਵਰਨਰ ਸਾਹਿਬ ਨੇ ਵੀ ਸਾਨੂੰ ਸਮਾਂ ਦਿੱਤਾ ਥੋੜ੍ਹਾ ਜਿਹਾ, ਉਹਦੇ ਵਿੱਚ ਅਸੀਂ ਕੁਝ ਮਸਲੇ ਆ ਜਿਹੜੇ ਸਾਡੇ ਗੰਭੀਰ 2-3, ਉਹ ਬੈਠ ਕੇ ਉਹਨਾਂ ਦੇ ਨਾਲ ਡਿਸਕਸ ਕਰਾਂਗੇ। ਸੋ ਤੁਹਾਨੂੰ ਸਮਾਂ ਤਾਂ ਥੋੜ੍ਹਾ ਦਿੱਤਾ ਕਿਉਂਕਿ ਅਸੀਂ ਇੱਥੋਂ ਨਿਕਲਣਾ ਵੀ ਆ, 3 ਘੰਟੇ ਜਾਣ ਨੂੰ ਲੱਗਣੇ ਆ। ਸੋ ਮੈਂ ਪੰਜਾਬ ਸਰਕਾਰ ਤੋਂ ਉਚੇਚੇ ਤੌਰ ਤੇ ਜਿਹੜੇ ਕਿਸਾਨ ਬੈਠੇ ਉੱਥੇ, ਉਹ ਵਿਚੋਲੇ ਤਾਂ ਬਣ ਗਏ, ਪਰ ਵਿਚੋਲੇ ਕਈ ਵਾਰੀ ਬਣ ਕੇ ਨਿਕਲਿਆ ਹੀ ਕੱਖ ਨਹੀਂ। ਤੇ ਉਹ ਵਿਚਾਰੇ ਉੱਥੇ ਮੈਂ ਜਾ ਕੇ ਵੀ ਆਇਆ, ਆਹ ਠੰਡ ਦੇ ਦਿਨ ਚਲੋ ਹੁਣ ਨਿਕਲ ਗਏ, ਤੇ ਉੱਥੇ ਇੱਦਾਂ ਲੱਗਦਾ ਵੀ ਜਿੱਦਾਂ ਇੱਕ ਮੁਲਕ ਇੱਕ ਪਾਸੇ ਬੈਠਾ, ਦੂਆ ਮੁਲਕ ਦੂਏ ਪਾਸੇ ਬੈਠਾ। ਸੋ ਸੈਂਟਰ ਦੀ ਸਰਕਾਰ ਵੀ ਤੁਰੰਤ ਇਲੈਕਸ਼ਨ ਆ ਜਾਣੀ ਆ, ਇਹਨਾਂ ਕਿਸਾਨੀ ਮੁੱਦਿਆਂ ਨੂੰ ਚੱਕੇ, ਇਹਨਾਂ ਦਾ ਜਿਹੜਾ ਵੱਡਾ ਇਹ ਰਾਹਤ ਕੋਈ ਨਾ ਕੋਈ ਦੇਣੀ ਚਾਹੀਦੀ, ਕਿਉਂਕਿ ਕਿਸਾਨੀ ਜੇ ਪੰਜਾਬ 'ਚ ਕਲੈਪਸ ਕਰ ਗਈ ਜਾਂ ਹਰਿਆਣੇ 'ਚ ਕਲੈਪਸ ਕਰ ਗਈ ਤੇ ਫਿਰ ਭਾਵੇਂ ਰਾਜਸਥਾਨ ਦਾ ਵੀ ਬਹੁਤ ਵੱਡਾ ਹਿੱਸਾ, ਉਹ ਵੀ ਪੰਜਾਬੀ ਉੱਥੇ ਬੈਠੇ ਆ, ਤੇ ਫਿਰ ਆਰਥਿਕ ਪੱਖੋਂ ਵੀ ਤੇ ਦੂਸਰੇ ਤੌਰ ਤੇ ਭੁੱਖਮਰੀ ਦਾ ਵੀ ਸ਼ਿਕਾਰ ਹੋ ਜਾਣਗੇ। ਸੋ ਇੰਨੀ ਕੁ ਬੇਨਤੀ ਕਰਕੇ ਮੈਂ ਪਾਕਿਸਤਾਨ ਦੇ ਵਿੱਚ ਅੱਜ ਸਰਦਾਰ ਰਮੇਸ਼ ਸਿੰਘ ਜਿਹੜੇ ਉਹ ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਣੇ ਆ ਤੇ ਸਤਵੰਤ ਕੌਰ ਜਿਹੜੀ ਉਹ ਜਨਰਲ ਸਕੱਤਰ ਬਣੀ, ਉਹਨਾਂ ਦੋਹਾਂ ਨੂੰ ਵੀ ਵਧਾਈ ਦਿੰਦਾ। ਤੇ ਮੈਂ ਉਹਨਾਂ ਨੂੰ ਬੇਨਤੀ ਵੀ ਕਰਦਾ ਕਿ ਗੁਰੂ ਘਰਾਂ ਦੇ ਪ੍ਰਬੰਧ ਗੁਰਮਤਿ ਅਨੁਕੂਲ ਚਲਾਉਣੇ ਚਾਹੀਦੇ ਆ। ਬੜੀਆਂ ਜਾਇਦਾਦਾਂ ਆ ਉੱਥੇ ਦੇ ਗੁਰਦੁਆਰੇ ਸਾਹਿਬਾਂ ਦੀਆਂ, ਤੇ ਜਿੱਲੇ ਕੋਈ ਸੇਵਾ ਦਾ ਮੌਕਾ ਮਿਲਦਾ ਫਿਰ ਸੇਵਾ ਵਧੀਆ ਢੰਗ ਨਾਲ ਨਿਭਾ ਕੇ ਜਾਣੀ ਚਾਹੀਦੀ। ਉਹਨਾਂ ਤੋਂ ਆਸ ਵੀ ਰੱਖਦਾ ਕਿ ਵਧੀਆ ਢੰਗ ਸੇਵਾ ਉਹ ਨਿਭਾਉਣਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜਿੱਦਾਂ ਮਹਿੰਗਾਈ ਵੱਧਦੀ ਪਈ ਆ, ਮੁਲਾਜ਼ਮਾਂ ਨੂੰ 3% ਆਪਾਂ ਮਹਿੰਗਾਈ ਭੱਤਾ ਦਿੰਦੇ ਆ, ਪਹਿਲਾਂ 4 ਜਾਂ 6% ਲਾਇਆ ਜਾਂਦਾ ਸੀ, ਹੁਣ 3% ਸਮੇਂ ਬਾਅਦ
ਹਾਲੇ ਹਾਲੇ ਤਾਂ ਹਾਲੇ ਪਿਛਲੇ ਸਾਲ ਵੀ ਲਾਇਆ, ਚੇਤਾ ਹੁਣ?
ਨਹੀਂ, ਅੱਗੇ ਸਾਲ 'ਚ 8% ਤਕਰੀਬਨ ਚਲੇ ਜਾਂਦਾ।
ਪਿਛਲੇ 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 ਸਾਲ ਵੀ ਲਾਇਆ, ਪਰ ਸੰਸਥਾਵਾਂ ਜਿਹੜੀਆਂ ਆ ਦੇਖੋ ਔਰ ਇਸ ਕਰਕੇ ਮੈਂ ਕਿਉਂਕਿ 19 ਦੇ ਵਿੱਚ ਜਦੋਂ ਇੱਥੇ ਆਇਆ ਸੀ, ਕੁਝ ਗੱਲਾਂ ਤੁਹਾਨੂੰ ਸ਼ਾਇਦ ਧਿਆਨ 'ਚ ਨਹੀਂ, ਇੱਥੇ ਇਹ ਬਾਈ ਲਾ ਜਿਹੜੇ ਸੀਗੇ ਸਾਰੇ ਅਮੈਂਡ ਹੋਏ।
ਬੇਸਿਕ ਡਬਲ ਹੋ ਗਈ ਨਾ ਜੀ।
ਜਿਹੜਾ 1900 ਗ੍ਰੇਡ 'ਚ ਸੀ ਉਹ 3800 ਚਲਿਆ ਗਿਆ, 3800 ਵਾਲਾ 7600 ਚਲੇ ਗਿਆ, 7600 ਵਾਲਾ ਗਾਹਾਂ 14,200 ਚ ਚਲੇ ਗਿਆ। ਉਹ ਉਦੋਂ 19 ਚ ਲਾਗੂ ਹੋਏ ਸੀ। ਹੁਣ ਉਹਦਾ ਹੁੰਦਾ ਕੀ ਆ ਵੀ ਜਿਹੜਾ 3800 ਬੇਸਿਕ 'ਚ ਗਿਆ, ਉਹਦਾ 12 ਤੇ 12 24% ਦਾ ਪੀਐਫ ਚਲੇ ਗਿਆ, ਉਹਦੀ ਫਿਰ ਗ੍ਰੈਜੂਟੀ ਕਿੰਨੀ ਵੱਧ ਗਈ। ਇਹ ਕਿਉਂਕਿ ਸਾਡੇ ਪ੍ਰਬੰਧ ਦੀ ਗੱਲ ਆ, ਇਹਨੂੰ ਵੀ ਆਪਾਂ ਇਦਾਂ ਲਾਈਟਲੀ ਨਾ ਲਿਆ ਕਰੀਏ ਗੱਲ। ਇਹ ਸਾਡਾ ਟੱਬਰ ਆ, ਇਹ ਸਾਡਾ ਪਰਿਵਾਰ ਆ, ਤੇ ਪਰਿਵਾਰ ਦੇ ਵਿੱਚ ਐਗਜ਼ੈਕਟਿਵ ਦੀ ਮੀਟਿੰਗ ਦੇ ਵਿੱਚ ਵਿਚਾਰ ਕੇ ਹੋਇਆ। ਹਾਲੇ ਕੋਈ ਗੱਲ ਨਹੀਂ, ਸਾਲ ਪਿਆ, ਫਿਰ ਹੋਰ ਵਿਚਾਰ ਕਰ ਲਾਂਗੇ। ਹਾਲੇ ਪਿਛਲੇ ਸਾਲ ਵੀ ਇਹਦੀ ਪੇਮੈਂਟ
ਜਿਹੜੇ
ਪ੍ਰਧਾਨ ਜੀ, ਗਵਰਨਰ ਨਾਲ ਕੋਈ
ਕੀਤੀ।
ਘੱਟ ਮੁਲਾਜ਼ਮ,
ਖਾਸ ਮੁੱਦੇ ਤੇ ਗੱਲ ਹੋਏਗੀ ਜੀ?
ਗਵਰਨਰ ਨਾਲ ਕਿਸ ਵਿਸ਼ੇ ਤੇ ਮੁਲਾਕਾਤ ਹੈ ਜੀ ਅੱਜ?
ਉਹ ਮੈਂ ਹੁਣ ਉੱਥੇ ਚੰਡੀਗੜ੍ਹ ਜਾ ਕੇ ਪਟਾਰੀ ਖੋਲੂੰਗਾ।
ਪ੍ਰਧਾਨ ਜੀ, ਅੱਗੇ ਘੱਟ ਜਿੰਨਾ ਮੁਲਾਜ਼ਮਾਂ ਦੀ ਤਨਖਾਹ ਸੀ 10,000 ਜਾਂ 12,000, 15,000, ਉਹਨਾਂ ਕੋਲ ਵਿਸ਼ੇਸ਼ ਵਾਧਾ ਲਾ ਦਿੱਤਾ ਜਾਂਦਾ ਸੀ, ਕੋਈ ਇਹੋ ਜਿਹੀ ਪ੍ਰੋਵੀਜ਼ਨ
ਨਹੀਂ, ਵਿਸ਼ੇਸ਼ 3% ਨਹੀਂ, ਸਾਰਿਆਂ ਨੂੰ ਲਾਤਾ।
ਜਿਹੜਾ 300 ਆ ਗਿਆ, 300 ਤੋਂ ਉਹਨੂੰ ਚਲਿਆ ਗਿਆ 3 ਲੱਖ ਹਜ਼ਾਰ ਵਾਲੇ ਨੂੰ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਤੁਹਾਨੂੰ ਆਪਣੇ ਸ਼ਹਿਰ ajnala ਤੋਂ ਦੂਰ ਅੰਮ੍ਰਿਤਸਰ ਜਾਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਤੁਹਾਡੇ ਸ਼ਹਿਰ ajnala ਦੇ ਵਿੱਚ The Makeover Studio Spa and Saloon Academy ਖੁੱਲ੍ਹ ਚੁੱਕਾ ਹੈ, ਜਿਸ ਦੇ ਵਿੱਚ ਚੰਡੀਗੜ੍ਹ, ਅੰਮ੍ਰਿਤਸਰ ਦਾ ਤਜਰਬੇਕਾਰ ਸਟਾਫ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਿਹਾ। ਤੁਸੀਂ ਇੱਥੋਂ ਦੇ ਤਜਰਬੇਕਾਰ ਟ੍ਰੇਨਰਾਂ ਤੋਂ ਸਕਿਨ ਟਰੀਟਮੈਂਟ, 3 ਮਹੀਨੇ ਦਾ ਮੇਕਅਪ ਜਾਂ ਫਿਰ ਹੇਅਰ ਟਰੀਟਮੈਂਟ ਦਾ ਕੋਰਸ ਕਰ ਸਕਦੇ ਹੋ। ਜੇਕਰ ਤੁਸੀਂ ਹੁਣ ਐਡਮਿਸ਼ਨ ਕਰਵਾਉਂਦੇ ਹੋ ਤਾਂ ਤੁਹਾਨੂੰ 40% ਤੱਕ ਡਿਸਕਾਊਂਟ ਮਿਲੇਗਾ। ਤੁਹਾਨੂੰ ਇੱਥੇ ਬਹੁਤ ਵਾਜਬ ਰੇਟਾਂ ਤੇ ਵਧੀਆ ਬ੍ਰਾਂਡ ਦੀ ਵਰਤੋਂ ਕਰਕੇ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਤੁਸੀਂ ਇੱਥੇ ਕਿਸੇ ਵੀ ਲੈਂਥ ਰਿਬੌਂਡਿੰਗ, ਕੈਰਾਟਿਨ ਸਿਰਫ 2500 ਰੁਪਏ ਦੇ ਵਿੱਚ ਕਰਵਾ ਸਕਦੇ ਹੋ। ਫੇਸ਼ੀਅਲ 400 ਰੁਪਏ 'ਚ, ਥ੍ਰੈਡਿੰਗ 40 ਰੁਪਏ 'ਚ, ਫੁੱਲ ਆਰਮ ਵੈਕਸ 100 ਰੁਪਏ ਦੇ ਵਿੱਚ ਕੀਤੀ ਜਾ ਰਹੀ ਹੈ। ਬ੍ਰਾਈਡਲ ਨੂੰ ਸਿਰਫ ਤੇ ਸਿਰਫ 4999 ਰੁਪਏ ਦੇ ਵਿੱਚ ਤਿਆਰ ਕੀਤਾ ਜਾਂਦਾ ਹੈ ਅਤੇ ਆਰਟੀਫਿਸ਼ੀਅਲ ਜੁਐਲਰੀ ਅਤੇ ਲਹਿੰਗੇ ਸਸਤੇ ਰੇਟਾਂ ਤੇ ਕਿਰਾਏ ਤੇ ਦਿੱਤੇ ਜਾਂਦੇ ਨੇ। ਤੁਸੀਂ ਹੇਅਰ ਸਪਾ ਮੈਟ੍ਰਿਕਸ, ਲੋਰੀਅਲ, ਵੈਲਾ ਵਰਗੇ ਬ੍ਰਾਂਡ ਦੇ ਵਿੱਚ ਕਰਵਾ ਸਕਦੇ ਹੋ। ਇੱਥੇ hair fall treatment latest technology ਦੇ ਨਾਲ ਕੀਤਾ ਜਾ ਰਿਹਾ। ਤੁਸੀਂ ਇੱਥੋਂ global hair colour, fashion shades, sticks, root touch up, frosting, 3D shade hair polishing ਦੀ ਸੁਵਿਧਾ ਲੈ ਸਕਦੇ ਹੋ। ਤੁਸੀਂ ਇੱਥੇ ਮੈਨੀਕਿਉਰ, ਪੈਡੀਕਿਉਰ ਵੀ ਕਰਵਾ ਸਕਦੇ ਹੋ। ਤੁਸੀਂ ਇੱਥੋਂ ਹਰ ਫੈਸ਼ਨੇਬਲ ਹੇਅਰ ਸਟਾਈਲ ਬਣਵਾ ਸਕਦੇ ਹੋ। ਫੇਸ਼ੀਅਲ ਬਲੀਚ ਦੇ ਵਿੱਚ ਸਾਰੇ ਬ੍ਰਾਂਡ ਅਵੇਲੇਬਲ ਨੇ, ਜਿਸ ਬ੍ਰਾਂਡ ਦੇ ਵਿੱਚ ਤੁਸੀਂ ਚਾਹੋ ਕਰਵਾ ਸਕਦੇ ਹੋ। The Makeover Studio Spa and Saloon Academy ਨੂੰ ਵਿਜ਼ਿਟ ਕਰਨ ਦੇ ਲਈ ਨਜ਼ਦੀਕੀ ਬੋਨੀ ਹਸਪਤਾਲ, ਸਟੇਟ ਬੈਂਕ ਰੋਡ ਤੇ ਆਓ। ਤੁਸੀਂ ਹੇਠਾਂ ਦਿੱਤੇ ਗਏ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.